ਓਏ, ਇਹ ਉਹੀ ਮਛੇਰਾ ਹੈ ਜਿਹਦੇ ਬਾਰੇ ਮੈਂ ਤੈਨੂੰ ਦੱਸ ਰਹੀ ਸੀ। ਹਰ ਇੱਕ ਵੱਡੀ ਮੱਛੀ ਦੇ ਨਾਲ ਉਹ ਦੋ ਛੋਟੀਆਂ ਮੱਛੀਆਂ ਵੀ ਦਿੰਦਾ ਹੈ। ਇਹ ਇੱਕ ਹੀ ਮਛੇਰਾ ਹੈ ਸਾਰੇ ਬਾਜ਼ਾਰ ਵਿੱਚ ਜਿਹੜਾ ਇੰਜ ਕਰਦਾ ਹੈ।
ਓਏ ਹਾਂ, ਮੈਨੂੰ ਯਾਦ ਆਇਆ, ਇਹ ਮਛੇਰਾ ਕਿਉਂ ਇੰਜ ਕਰਦਾ ਹੈ। ਕੀ ਉਹ ਛੋਟੀ ਮੱਛੀਆਂ ਨੂੰ ਮੁਫ਼ਤ ਦੇਣ ਕਰਕੇ ਹੋਰ ਗਾਹਕਾਂ ਨੂੰ ਵੀ ਰਿਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ?
ਓਏ, ਕੀ ਪਤਾ, ਹੋ ਸਕਦਾ ਹੈ ਇੰਜ ਹੀ ਹੋਵੇ। ਚੰਗਾ ਹੈ, ਅਸੀਂ ਉਹਨੂੰ ਹੀ ਜਾ ਕੇ ਪੁੱਛੀਏ। ਕੀ ਪਤਾ ਕਿ ਉਹ ਮਛੇਰਾ ਸਾਨੂੰ ਇਸ ਦਾ ਕਾਰਨ ਦੱਸਣਾ ਪਸੰਦ ਕਰੇ ਕਿ ਨਹੀਂ। ਨਮਸਤੇ, ਕੀ ਅਸੀਂ ਤੁਹਾਡੇ ਤੋਂ ਇੱਕ ਪ੍ਰਸ਼ਨ ਪੁੱਛ ਸਕਦੇ ਹਾਂ? ਅਸੀਂ ਇਹ ਜਾਣਨਾ ਚਾਹੁੰਦੇ ਹਾਂ, ਹਰ ਵੱਡੀ ਮੱਛੀ ਦੇ ਨਾਲ ਜਿਹਨੂੰ ਤੁਸੀਂ ਵੇਚਦੇ ਹੋ, ਦੋ ਛੋਟੀਆਂ ਮੱਛੀਆਂ ਕਿਉਂ ਦਿੰਦੇ ਹੋ? ਕੀ ਇਸ ਵਿੱਚ ਤੁਹਾਡੀ ਕੋਈ ਚਾਲ ਹੈ?
ਓਏ ਮੇਰੀ ਭੈਣੋ, ਮੇਰੀ ਗੱਲ ਤੁਹਾਨੂੰ ਥੋੜ੍ਹੀ ਅਜੀਬ ਲੱਗੇਗੀ। ਇਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਚਾਲ ਨਹੀਂ ਹੈ। ਅਸਲ ਵਿੱਚ ਇਹ ਮੇਰਾ ਵਪਾਰ ਨਹੀਂ ਹੈ। ਕਿਰਪਾ ਰੁਕੋ, ਮੈਂ ਇਸ ਦਾ ਕਾਰਨ ਦੱਸਦਾ ਹਾਂ। ਕਈ ਸਾਲ ਪਹਿਲਾਂ ਇੱਕ ਦਿਨ ਯੀਸ਼ੂ ਨੇ ਗਲੀਲ ਦੇ ਸਮੁੰਦਰ ਦਾ ਦੂਰ ਦਾ ਕੰਢਾ ਪਾਰ ਕੀਤਾ ਅਤੇ ਲੋਕਾਂ ਦੀ ਇੱਕ ਵੱਡੀ ਭੀੜ ਉਸ ਦੇ ਪਿੱਛੇ ਆਈ, ਕਿਉਂ ਜੋ ਉਹਨਾਂ ਨੇ ਉਸ ਦੇ ਹੈਰਾਨੀਜਨਕ ਚਿੰਨ੍ਹਾਂ ਨੂੰ ਦੇਖਿਆ ਸੀ ਜਿਹਨੂੰ ਯੀਸ਼ੂ ਨੇ ਬਿਮਾਰਾਂ ਉੱਤੇ ਪੂਰਾ ਕੀਤਾ ਸੀ। ਫਿਰ ਯੀਸ਼ੂ ਪਹਾੜ ਦੇ ਵੱਲ ਗਿਆ ਅਤੇ ਆਪਣੇ ਚੇਲਿਆਂ ਦੇ ਨਾਲ ਬੈਠ ਗਿਆ। ਜਦੋਂ ਯੀਸ਼ੂ ਨੇ ਇੱਕ ਵੱਡੀ ਭੀੜ ਨੂੰ ਆਪਣੇ ਵੱਲ ਆਉਂਦੇ ਹੋਏ ਦੇਖਿਆ, ਉਸਨੇ ਫਿਲਿੱਪੁਸ ਨੂੰ ਪੁੱਛਿਆ,
ਅਸੀਂ ਕਿੱਥੋਂ ਇਹਨਾਂ ਲੋਕਾਂ ਦੇ ਖਾਣ ਲਈ ਭਰਪੂਰ ਰੋਟੀ ਖਰੀਦ ਕੇ ਲੈ ਕੇ ਆਈਏ?
ਯੀਸ਼ੂ ਸਿਰਫ ਫਿਲਿੱਪੁਸ ਨੂੰ ਪਰਤਾਣਾ ਚਾਹੁੰਦਾ ਸੀ, ਕਿਉਂ ਜੋ ਉਹ ਪਹਿਲਾਂ ਤੋਂ ਜਾਣਦਾ ਸੀ ਕਿ ਉਹਨੂੰ ਕੀ ਕਰਨਾ ਹੈ।
8 ਮਹੀਨੇ ਦੀ ਮਜ਼ਦੂਰੀ ਬੜੀ ਹੁੰਦੀ ਹੈ, ਪਰ ਓਨਾ ਪੈਸਾ ਕੁਝ ਵੀ ਨਹੀਂ ਹੈ। ਇੰਨੇ ਪੈਸਿਆਂ ਦੇ ਨਾਲ ਇੰਨੀਆਂ ਰੋਟੀਆਂ ਵੀ ਨਹੀਂ ਖਰੀਦੀਆਂ ਜਾ ਸਕਦੀਆਂ ਕਿ ਹਰ ਇੱਕ ਨੂੰ ਇੱਕ ਇੱਕ ਬੁਰਕੀ ਮਿਲ ਸਕੇ।
ਯੀਸ਼ੂ ਦਾ ਹੋਰ ਚੇਲਾ ਅੰਦਰਿਆਸ, ਪਤਰਸ ਦਾ ਭਰਾ ਸ਼ਮੌਨ ਕਹਿਣ ਲੱਗਾ, ਇਸ ਲੜਕੇ ਦੇ ਕੋਲ ਜੌਂ ਦੀਆਂ ਪੰਜ ਛੋਟੀਆਂ ਰੋਟੀਆਂ ਅਤੇ ਦੋ ਛੋਟੀਆਂ ਮੱਛੀਆਂ ਹਨ। ਇੰਨਾ ਭੋਜਨ ਇੰਨੇ ਸਾਰੇ ਮਨੁੱਖਾਂ ਅਤੇ ਜਨਾਨੀਆਂ ਲਈ ਪੂਰਾ ਹੋਵੇਗਾ? ਯੀਸ਼ੂ ਨੇ ਚੇਲਿਆਂ ਨੂੰ ਲੋਕਾਂ ਨੂੰ ਬਿਠਾ ਦੇਣ ਲਈ ਕਿਹਾ। ਉਸ ਜਗ੍ਹਾ ਤੇ ਬੜੀ ਘਾਹ ਸੀ ਅਤੇ ਜਦੋਂ ਮਨੁੱਖ ਬੈਠ ਗਏ ਤਦ ਜਨਾਨੀਆਂ ਅਤੇ ਬੱਚਿਆਂ ਨੂੰ ਛੱਡ ਕੇ ਲਗਭਗ 5000 ਸੀ। ਯੀਸ਼ੂ ਨੇ ਰੋਟੀਆਂ ਲਿੱਤੀਆਂ ਅਤੇ ਸਵਰਗ ਵੱਲ ਵੇਖ ਕੇ ਧੰਨਵਾਦ ਕੀਤਾ ਅਤੇ ਜੋ ਬੈਠੇ ਸੀ ਉਹਨਾਂ ਨੂੰ ਜਿੰਨੀਆਂ ਉਹ ਚਾਹੁੰਦੇ ਸੀ ਵੰਡ ਦਿੱਤੀਆਂ। ਉਸਨੇ ਉਹਨਾਂ ਦੋ ਮੱਛੀਆਂ ਨਾਲ ਵੀ ਉਂਝ ਹੀ ਕੀਤਾ। ਉਹਨਾਂ ਸਾਰਿਆਂ ਨੇ ਖਾਧਾ ਅਤੇ ਸੰਤੁਸ਼ਟ ਹੋ ਗਏ। ਯੀਸ਼ੂ ਨੇ ਆਪਣੇ ਚੇਲਿਆਂ ਨੂੰ ਕਿਹਾ,
ਜਿਹੜੇ ਟੋਟੇ ਬਚ ਗਏ ਹਨ, ਉਹਨਾਂ ਨੂੰ ਇਕੱਠਾ ਕਰ ਲਓ, ਕੁਝ ਵੀ ਸੁੱਟਣਾ ਨਾ।
ਇਸ ਲਈ ਉਹਨਾਂ ਨੇ ਉਹਨਾਂ ਟੁਕੜਿਆਂ ਨੂੰ ਇਕੱਠਿਆਂ ਕੀਤਾ ਤਾਂ ਜੌਂ ਦੀਆਂ ਪੰਜ ਰੋਟੀਆਂ ਦੇ ਦੋ ਟੁਕੜਿਆਂ ਨਾਲ ਜੋ ਖਾਣ ਤੋਂ ਬਾਅਦ ਬਚ ਗਏ ਸੀ, 12 ਟੋਕਰੀਆਂ ਭਰ ਕੇ ਚੁੱਕੀਆਂ। ਯੀਸ਼ੂ ਦੇ ਚਮਤਕਾਰੀ ਚਿੰਨ੍ਹ ਨੂੰ ਦੇਖਣ ਤੋਂ ਬਾਅਦ ਲੋਕ ਕਹਿਣ ਲੱਗੇ,
ਨਿਸ਼ਚੈ ਹੈ, ਇਹ ਉਹੀ ਭਵਿੱਖਵਕਤਾ ਹੈ ਜਿਹੜਾ ਜਗਤ ਵਿੱਚ ਆਉਣ ਵਾਲਾ ਸੀ।
ਯੀਸ਼ੂ ਦੀ ਇਸ ਕਹਾਣੀ ਨੂੰ ਮੈਂ ਪਹਿਲਾਂ ਵੀ ਸੁਣਿਆ ਹੈ, ਪਰ ਮੈਨੂੰ ਭਰੋਸਾ ਨਹੀਂ ਸੀ ਕਿ ਇਹ ਕਹਾਣੀ ਸੱਚ ਹੈ।
ਮੇਰੇ ਮਿੱਤਰੋ, ਇਹ ਕਹਾਣੀ ਸੱਚ ਹੈ। ਇਹ ਘਟਨਾ ਵਾਕਈ ਹੀ ਘਟੀ ਹੈ।
ਤੁਸੀਂ ਇੰਨੀ ਦ੍ਰਿੜਤਾ ਨਾਲ ਇੰਜ ਕਿਵੇਂ ਕਹਿ ਸਕਦੇ ਹੋ?
ਕਿਉਂ ਜੋ ਮੈਂ ਹੀ ਉਹ ਛੋਟਾ ਮੁੰਡਾ ਸੀ ਜਿਹੜਾ ਉਸ ਦਿਨ ਪੰਜ ਰੋਟੀਆਂ ਅਤੇ ਦੋ ਛੋਟੀਆਂ ਮੱਛੀਆਂ ਆਪਣੇ ਨਾਲ ਲਿਆਇਆ ਸੀ। ਮੈਂ ਖੁਦ ਦੇਖਿਆ ਸੀ ਕਿ ਯੀਸ਼ੂ ਨੇ ਕਿਵੇਂ ਮੇਰੀਆਂ ਰੋਟੀਆਂ ਅਤੇ ਮੱਛੀਆਂ ਨੂੰ ਵਧਾ ਦਿੱਤਾ ਸੀ ਅਤੇ ਉਸਨੇ ਉਹ ਭੋਜਨ 5000 ਲੋਕਾਂ ਤੋਂ ਜ਼ਿਆਦਾ ਨੂੰ ਦੇ ਦਿੱਤਾ ਸੀ। ਕਿਉਂ ਜੋ ਮੈਂ ਯੀਸ਼ੂ ਦੇ ਉਹਨਾਂ ਚਮਤਕਾਰਾਂ ਦਾ ਗਵਾਹ ਹਾਂ, ਇਸ ਲਈ ਮੈਂ ਪੱਕਾ ਕੀਤਾ ਹੈ ਕਿ ਮੈਂ ਆਪਣੇ ਗਾਹਕਾਂ ਵਿੱਚੋਂ ਹਰ ਇੱਕ ਨੂੰ ਦੋ ਛੋਟੀ ਮੱਛੀਆਂ ਦਵਾਂਗਾ। ਮੈਂ ਯੀਸ਼ੂ ਦੇ ਸਨਮਾਨ ਵਿੱਚ ਹਮੇਸ਼ਾ ਆਪਣੇ ਗਾਹਕਾਂ ਦੇ ਭੋਜਨ ਵਿੱਚ ਕੁਝ ਜ਼ਿਆਦਾ ਦਿੰਦਾ ਹਾਂ।
ਹਾਂ, ਹੁਣ ਮੈਂ ਸਿੱਖ ਲਿਆ ਹੈ ਕਿ ਭਾਵੇਂ ਮੇਰੇ ਕੋਲ ਕਿੰਨਾ ਹੀ ਘੱਟ ਜਾਂ ਜ਼ਿਆਦਾ ਹੋਵੇ, ਪਰ ਸਾਡਾ ਪ੍ਰਭੂ ਯੀਸ਼ੂ ਮਸੀਹ ਵੱਡੇ ਵੱਡੇ ਕੰਮ ਤੇ ਚਮਤਕਾਰ ਕਰ ਸਕਦਾ ਹੈ।